ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਪੁੱਛਦੇ ਹੁੰਦੇ ਹੋ ਜੀ ਮਠਿਆਈਸਰ ਗੁਰਦੁਆਰਾ ਕਿੱਥੇ ਆ? ਆਹ ਦੇਖੋ ਜੀ, ਇਹ ਆ ਮਠਿਆਈਸਰ ਗੁਰੂ ਘਰ ਤੇ ਇਹ ਜ਼ਿਲ੍ਹਾ ਮਾਨਸਾ 'ਚ ਪੈਂਦਾ ਤੇ ਮੇਰਾ ਪਿੰਡ ਆ ਮਠਿਆਈਸਰ। ਤੇ ਕੋਸ਼ਿਸ਼ ਕਰਾਂਗੀ ਵੀ ਮੈਂ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦੱਸਾਂ, ਇਤਿਹਾਸ ਵੀ ਦੱਸਾਂ ਗੁਰੂ ਘਰ ਦਾ। ਜੇ ਬਾਬਾ ਜੀ ਫ੍ਰੀ ਹੋਏ ਤਾਂ ਜ਼ਰੂਰ ਦੱਸਣਗੇ, ਕਿਉਂਕਿ ਅੱਜ ਮੱਸਿਆ ਭਰੀ ਹੋਈ ਹੈ ਜੀ। ਮੱਸਿਆਂ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ।
ਚੰਗਾ ਮਾਤਾ, ਲੰਗਰ ਲੂੰਗਰ ਛਕਿਆ?
ਸਤਿ ਸ੍ਰੀ ਅਕਾਲ ਅੰਬੋ।
ਆ ਮੈਡਮ ਕਿੱਥੋਂ ਆ ਗਈ? ਆ ਮੈਡਮ ਦਾਦੀ ਕਿੱਥੋਂ ਆ ਗਈ ਤੇਰੀ?
ਸਤਿ ਸ੍ਰੀ ਅਕਾਲ।
ਹੋਰ
ਕਿਵੇਂ ਆ?
ਬਹੁਤ ਵਧੀਆ। ਇਹ ਨੇ ਸਾਡੇ ਗੁਰਦੁਆਰੇ ਦੇ ਮਹੰਤਨੀ, ਮੇਰੀ ਮਾਤਾ ਜੀ, ਜਿਹਨੂੰ ਮੈਂ ਵੀਡੀਓ 'ਚ ਕਹਿਣੀ ਹੁੰਦੀ ਆ ਨਾ ਵੀ ਮੇਰੀ ਮਾਤਾ ਹੈ, ਇਹ ਹੈ ਮੇਰੀ ਹਾਂ, ਇਹਨੇ ਮੈਨੂੰ ਪਾਲਿਆ ਜੀ ਛੋਟੀ ਹੁੰਦੀ ਨੂੰ।
ਬੋਲ ਰਹੀ ਆ ਤੂੰ? ਸੇਵਾਦਾਰ ਹਾਂ।
ਹਾਂ, ਰੋਟੀ ਪਾਣੀ ਇਹ ਖਵਾਉਂਦੀ ਸੀ ਮੈਨੂੰ ਬਚਪਨ 'ਚ, ਮੈਂ ਇਹਦੇ ਕੋਲੇ ਖੇਡਦੀ ਹੁੰਦੀ ਸੀ ਜੀ। ਇਹ ਆ ਸਾਡਾ ਮਠਿਆਈਸਰ ਗੁਰੂ ਘਰ।
ਫਤਿਹ ਬੁਲਾਇਆ ਕਰੋ ਮਾਤਾ, ਫਤਿਹ।
ਤੇ ਮਾਤਾ ਜੀ ਇੱਥੇ ਰਹਿੰਦੇ ਨੇ ਤੇ ਇੱਥੇ ਮਾਤਾ ਜੀ ਦੇ ਦੋ ਬੇਟੇ ਨੇ, ਸਤਨਾਮ ਤੇ ਵਾਹਿਗੁਰੂ। ਠੀਕ ਹੈ ਮਾਤਾ, ਮੈਂ ਮੱਥਾ ਟੇਕ ਕੇ ਆਉਣੀ ਆ, ਤੈਨੂੰ ਆ ਕੇ ਮਿਲਦੀ ਆ।
ਕੁੜੀ ਦਾ ਕੀ ਹਾਲ ਚਾਲ ਹੈ ਚੰਡੀਗੜ੍ਹ ਵਾਲੀ?
ਬੇਟੀ ਦਾ ਬਹੁਤ ਵਧੀਆ ਬੇਬੇ।
ਠੀਕ ਹੈ, ਆ ਜਾ।
ਚੜ੍ਹਦੀ ਕਲਾ। ਹਾਂ, ਉਹਨੇ ਆਉਣਾ ਸੀ ਐਤਕੀ ਮੱਸਿਆਂ ਤੇ, ਉਹਨੂੰ ਛੁੱਟੀ ਨਹੀਂ ਮਿਲੀ ਵਿਚਾਰੀ ਨੂੰ।
ਅੱਛਾ, ਤੂੰ ਢਿੱਲੀ ਹੋ ਗਈ ਸੀ?
ਮੈਂ ਥੋੜੀ ਬਿਮਾਰ ਵੱਧ ਹੋ ਗਈ ਸੀ ਮਾਤਾ।
ਅੱਛਾ।
ਬੁਖਾਰ ਚੜ੍ਹ ਲਿਆ।
ਬੀਬੀਆਂ ਕਿੱਥੋਂ ਆਈਆਂ?
ਇਹ ਬੀਬੀਆਂ ਦਾ ਨਹੀਂ ਮੈਨੂੰ ਪਤਾ।
ਅੱਛਾ।
ਮੈਂ ਤਾਂ ਰਾਤ ਦੀ ਰਾਜੂ ਨਾਲ ਆਈ ਹਾਂ। ਹਾਂ।
ਮੈਂ ਵੀ ਤੇਰੇ ਨਾਲ ਆਈ ਹਾਂ।
ਨਾ ਨਾ।
ਤੂੰ ਅਕੇਲੀ?
ਲੋਕ ਮੈਥੋਂ ਮਠਿਆਈਸਰ ਬਾਰੇ ਪੁੱਛਦੇ ਆ।
ਹਾਂ, ਅੱਛਾ।
ਕਹਿੰਦੇ ਵੀ ਕਿੱਥੇ ਆ ਇਹ? ਮੈਂ ਆਖਿਆ ਇਹ ਮੈਂ ਵੀਡੀਓ ਬਣਾ ਕੇ ਪਾਈ ਸੀ ਪਹਿਲਾਂ ਦੀਪੂ ਨੇ। ਮੈਂ ਕਿਹਾ ਵੀ ਇਹ ਮਾਨਸਾ ਜ਼ਿਲ੍ਹੇ 'ਚ ਆ ਭਾਈ। ਮੈਂ ਕਿਹਾ ਮੇਰਾ ਇੱਥੋਂ ਰੋਗ ਟੁੱਟ ਗਿਆ ਪੇਟ ਦਾ, ਤੇ ਮੈਂ ਕਿਹਾ ਦੀਪੂ ਦਾ ਜਨਮ ਵੀ ਇਸ ਗੁਰੂ ਘਰੋਂ ਹੋਇਆ। ਮਾਤਾ, ਇੱਥੇ ਪਹਿਲੀ
ਮੇਰੀ ਗੱਲ ਸੁਣ। ਆ ਕੁਰਸੀ ਤੇ ਬੈਠ।
ਹਾਂਜੀ।
ਸੁਣ, ਆ ਬੰਦ ਕਰ ਦੇ ਥੋੜੀ ਜਿਹੀ।
ਇਹ ਖੜ ਜਾ। ਕੁੜੀ ਨੂੰ
ਪਿੱਛੇ ਠੀਕ ਕਰ।
ਕਰਦੀ ਆਂ, ਕਰਦੀ ਆਂ। ਲਿੱਸੀ ਹੋ ਗਈ ਬੇਬੇ, ਕੀ ਕਰਾਂ?
ਇਹ ਹੈ ਜੀ ਮਠਿਆਈਸਰ ਗੁਰੂ ਘਰ। ਇੱਥੇ ਮੱਸਿਆ ਭਰਦੀ ਹੈ ਤੇ ਬਾਬਾ ਬੋਤਾ ਸਿੰਘ ਦੀ ਬਰਸੀ ਵੀ ਮਨਾਈ ਜਾਂਦੀ ਹੈ। ਇੱਥੇ ਸੁੱਖਾਂ ਪੂਰੀਆਂ ਹੁੰਦੀਆਂ। ਇਹ ਆ ਉਹ ਬੇਰੀ ਹੈ, ਬਸ ਉੱਥੇ ਬੇਰੀ ਹੋ ਗਈ, ਪਹਿਲਾਂ ਇੱਥੇ ਕਿੱਕਰ ਸੀ। ਇਹ ਉਹ ਜਗ੍ਹਾ ਹੈ ਜਿੱਥੋਂ ਦਸਵੇਂ ਪਾਤਸ਼ਾਹ ਜੀ ਨੇ ਮਠਿਆਈ ਝਾੜੀ ਸੀ ਤੇ ਜਿਹੜੇ ਭੁੱਖੇ ਸਿੰਘ ਸੀ, ਭੁੱਖ ਲੱਗੀ ਸੀ, ਉਹਨਾਂ ਨੂੰ ਲੰਗਰ ਪਾਣੀ ਛਕਾਇਆ ਸੀ। ਇਹ ਉਹ ਵਾਲੀ ਹੈ। ਉੱਥੇ ਥਾਂ ਤੇ ਹੁਣ ਬੇਰੀ ਹੋ ਗਈ ਹੈ, ਪਹਿਲਾਂ ਕਿੱਕਰ ਸੀ। ਉਹ ਕਿੱਕਰ ਦੀ ਜਿਹੜੀ ਸੁੱਕੀ ਲੱਕੜ ਹੈ, ਉਹ ਅੰਦਰ ਰੱਖੀ ਹੋਈ ਹੈ। ਇਹ ਉਹ ਤਲਾਅ ਹੈ ਜੀ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਵੀ ਇੱਥੇ ਪੰਜ ਮੱਸਿਆ ਨਹਾਉਣੀਆਂ ਪੈਂਦੀਆਂ। ਜੇ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੈ, ਕੋਈ ਰੋਗ ਹੈ, ਤਾਂ ਇਹ ਤਲਾਈ ਪਹਿਲਾਂ ਆਉਂਦੀ ਹੈ। ਛੋਟੀ ਤਲਾਈ ਹੈ ਜੀ। ਇਹ ਕੋਈ ਬੰਦਾ ਇੱਥੇ ਮਤਲਬ ਜਿਹੜੇ ਨੂੰ ਕੋਈ ਵੀ ਰੋਗ ਹੈ, ਉਹ ਇੱਥੇ ਨਹਾਉਂਦਾ। ਤੇ ਮੇਰੀ ਗੋਦੀ ਕੁੜੀ ਵੀ ਚੱਕੀ ਹੋਈ ਹੈ ਜੀ, ਇਹ ਮੇਰੇ ਨਾਲ ਆ ਗਈ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਪਰੀ, ਇੱਧਰਲੀ ਬੰਨ੍ਹ ਤੇ ਆ ਜਾ ਬੇਟੇ। ਕਿਵੇਂ ਹੋ?
ਵਧੀਆ, ਤੁਸੀਂ ਸੁਣਾਓ?
ਪੂਰੇ ਵਧੀਆ।
ਇਹ ਤਾਂ ਪੀਸ ਕੇ ਲੰਗਰ ਹੀ ਪੱਕ ਜਾਣਾ ਇਹਦਾ ਤਾਂ।
ਇਹ ਉਹ ਬੇਰੀ ਆ ਗਈ ਜੀ ਜਿੱਥੇ ਮਠਿਆਈ ਝਾੜੀ ਸੀ, ਤੇ ਇੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੈ। ਵਾਹਿਗੁਰੂ।
ਦਾਣੇ ਇੱਥੇ ਕੱਢ ਦਿੰਦੇ ਆਪਾਂ।
ਬੇਰੀ ਕੋਲੇ। ਅਸੀਂ ਸਵੇਰ ਸਵੇਰ 8 ਵਜੇ ਆਏ ਹਾਂ ਜੀ। ਮੱਸਿਆ ਬਹੁਤ ਭਰੀ ਹੋਈ ਹੈ। ਜਦੋਂ ਮੱਸਿਆ ਭਰ ਗਈ ਦੁਪਹਿਰੇ ਤਾਂ ਫਿਰ ਇੱਥੇ ਵੀ ਥਾਂ ਹੀ ਨਹੀਂ ਰਹਿੰਦਾ, ਕਿਉਂਕਿ ਬਹੁਤ ਬੇਬੇ ਨੇ ਦੱਸਿਆ ਬਹੁਤ ਦੂਰੋਂ ਲੋਕ ਆਉਂਦੇ ਆ ਬੱਸਾਂ ਭਰ ਭਰ। ਇਹ ਬਾਬਾ ਬੋਤਾ ਸਿੰਘ ਜੀ ਦੀ ਸਮਾਧ ਹੈ ਜੀ। ਇੱਥੇ ਪੰਜ ਕਰਮਾਂ ਕਰਨੀਆਂ ਪੈਂਦੀਆਂ ਤੇ ਉੱਪਰ ਨਿਸ਼ਾਨ ਸਾਹਿਬ ਵੀ ਚੜਾਇਆ। ਇੱਥੇ ਨਿਸ਼ਾਨ ਸਾਹਿਬ ਦਾ ਕੱਪੜਾ ਸੁੱਖਿਆ ਜਾਂਦਾ ਜੀ ਤੇ ਸ਼ਹੀਦੀ ਦੇਗ ਬਣਾ ਕੇ ਫਿਰ ਇਹ ਚੜਾਇਆ ਜਾਂਦਾ। ਮਾੜੀ ਜਿਹੀ ਪਰੀ ਫੜ ਲਾ, ਮੈਂ ਵੀਡੀਓ ਬਣਾ ਲਾ ਥੋੜੀ ਜਿਹੀ।
ਆ ਜਾ।
ਇਹ ਬਾਬਾ ਤਿੰਨ ਸਿੱਖ ਸੇਵਾਦਾਰ ਸੀ ਜੀ, ਬਹੁਤ ਭੋਲੇ। ਮੈਂ ਦੱਸੂ ਤੁਹਾਨੂੰ ਇਹਨਾਂ ਬਾਰੇ ਵੀ ਜਿੰਨੀ ਮੈਨੂੰ ਨੌਲੇਜ ਹੈ। ਇਹ ਉਹਨਾਂ ਦੀ ਜਗ੍ਹਾ ਇੱਥੇ ਨੀਚੇ ਬਣਾਈ ਹੋਈ ਹੈ।
ਇਹ ਹੈ ਜੀ ਬਾਬਾ ਚੈਤਨ ਸਿੱਖ ਜੀ, ਸੇਵਾਦਾਰ ਹੁੰਦੇ ਸੀ, ਬਹੁਤ ਭੋਲੇ ਸੀ। ਦੱਸਾਂਗੇ ਆਪਾਂ ਤੁਹਾਨੂੰ ਇਹਨਾਂ ਬਾਰੇ ਵੀ ਜਿੰਨੀ ਕੁ ਨੌਲੇਜ ਆ। ਇਹ ਉਹ ਕਿੱਕਰ ਦੀ ਲੱਕੜ ਹੈ ਜੀ ਜਿੱਥੋਂ ਮਠਿਆਈ ਝਾੜੀ ਸੀ। ਗੁਰੂ ਦਸਵੇਂ ਪਾਤਸ਼ਾਹ ਨੇ ਇਹ ਲੱਕੜ ਨੂੰ ਆਪ ਟੱਚ ਕੀਤਾ ਸੀ। ਇਹ ਉਹ ਲੱਕੜ ਹੈ, ਪਰ ਉਹ ਕਿੱਕਰ ਸੁੱਕ ਗਈ, ਉਹਦੀ ਥਾਂ ਤੇ ਬੇਰੀ ਹੋਈ ਹੋਈ ਹੈ ਹੁਣ। ਇਹ ਆ ਗਿਆ ਜੀ ਮੇਨ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ ਹੈ ਜੀ ਮੇਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੇਵਾਦਾਰਾਂ ਨੇ ਭਾਈ ਕਾਰ ਸੇਵਾ ਵਿੱਚ ਹਿੱਸਾ ਪਾਇਆ ਹੈ। ਸੇਵਾਦਾਰਾਂ ਦੇ ਨਾਮ ਇਸ ਪ੍ਰਕਾਰ ਹਨ ਭਾਈ।
ਬਸ ਚੱਲਦੇ ਹਾਂ।
50 ਰੁਪਏ ਗੁੱਤ ਦਾ, 50 ਰੁਪਏ ਗੁੱਤ ਦਾ, 100 ਰੁਪਏ ਗੁੱਤ ਦਾ, 50 ਰੁਪਇਆ, 50 ਰੁਪਏ ਕੁਲਦੀਪ ਸਿੰਘ ਜੀ, ਮੱਘਰ ਸਿੰਘ ਦਾ ਪੋਤਾ ਸੈਕਟਰੀ ਦਾ, ਬਹਿਣੀਵਾਲ ਤੋਂ ਜੀ। 200 ਰੁਪਇਆ ਰਾਵਣ ਸਿੰਘ ਵਾਕੇ ਤੋਂ ਜੀ। 100 ਰੁਪਇਆ ਕੁਲਵੰਤ ਕੌਰ ਜੀ। 100 ਰੁਪਇਆ ਕੁਲਵੰਤ ਸਿੰਘ ਜੀ। 50 ਰੁਪਏ ਗੁਰਦੀਪ ਸਿੰਘ ਮਾਨਸਾ ਬਣਾ ਤੋਂ।
ਸਾਰੇ ਵੀਰਾਂ ਦਾ।
ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਵੱਲੋਂ ਧੰਨਵਾਦ ਕਰਦੇ ਹਾਂ
ਮੱਥਾ ਟੇਕੀ ਪਹਿਲਾਂ, ਤੇਰੀ ਮੱਥਾ ਟੇਕੂਗਾ।
ਜਿਨ੍ਹਾਂ ਨੇ ਹਿੱਸੇ ਪਾਏ ਨੇ, ਹਿੱਸੇ ਪਾ ਕੇ ਆਪਣੇ ਗੁਰੂ ਖਾਲਸਾ ਪਾਏ।
ਆਹ ਦੇਖੋ ਜੀ, ਇਹ ਨੇ ਬਾਬਾ ਸਤਨਾਮ ਜੀ, ਇਹ ਵਾਹਿਗੁਰੂ ਜੀ ਨੇ ਜਿਹੜੇ ਇਸ ਟਾਈਮ ਇੱਥੇ ਸੇਵਾ ਨਿਭਾ ਰਹੇ ਨੇ। ਇਹ ਗੁਰਦੁਆਰਾ ਬੁੱਢਾ ਦਲ ਦੇ ਅੰਦਰ ਹੈ ਨਾ, ਇਹ ਗੁਰੂ ਘਰ ਜੀ ਬੁੱਢਾ ਦਲ ਜੀ ਦੇ, ਬੁੱਢਾ ਦਲ ਦੇ ਅੰਦਰ ਹੈ ਜੀ। ਇਹ ਪੁਰਾਣਾ ਦਰਬਾਰ ਸਾਹਿਬ ਹੈ ਜੀ, ਜਦੋਂ ਪਹਿਲਾਂ ਹੁੰਦਾ ਸੀ, ਅਸੀਂ ਛੋਟੇ ਹੁੰਦੇ ਆਉਂਦੇ ਹੁੰਦੇ ਉਦੋਂ ਦਾ। ਹੁਣ ਉਹ ਵੱਡਾ ਦਰਬਾਰ ਸਾਹਿਬ ਬਣ ਗਿਆ।
ਮੱਥਾ ਟੇਕੂਗੀ।
ਵਾਹਿਗੁਰੂ ਜੀ। ਦੇਖੋ ਜੀ, ਸਾਡੀ ਪਰੀ ਮੱਥਾ ਟੇਕ ਰਹੀ ਹੈ ਵਿਚਾਰੀ। ਵਾਹਿਗੁਰੂ ਸੱਚੇ। ਜੈਸੀਆਂ ਬੱਚੇ ਨੂੰ ਆਦਤਾਂ ਪਾਉਂਗੇ ਜੀ, ਉਹੋ ਜਿਹੀਆਂ ਪੈ ਜਾਂਦੀਆਂ। ਦੇਖੋ, ਬੱਚਾ ਮੱਥਾ ਟੇਕ ਰਿਹਾ। ਆ ਜਾ ਬੇਟੇ। ਹਾਂ, ਵਾਹਿਗੁਰੂ ਹੋ ਗਿਆ। ਆ ਜਾ, ਆ ਜਾ, ਵਾਹਿਗੁਰੂ ਹੋ ਗਿਆ, ਆ ਜਾ। ਇਹ ਪੁਰਾਣਾ ਦਰਬਾਰ ਸਾਹਿਬ ਆ ਤੇ ਇੱਕ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਪਿੱਛੇ ਹਰਨਸਰ ਸਾਹਿਬ, ਜਿਹੜੇ ਕਿ ਹਰਨਸਰ ਸਾਹਿਬ ਨੇ ਗੁਰੂ ਦਸਵੇਂ ਪਾਤਸ਼ਾਹ ਦੀ ਉਡੀਕ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਮੇਰਾ ਜਿਹੜਾ ਕਲਿਆਣ ਕੱਟੋ। ਉਹ ਭਗਤੀ ਕਰ ਰਹੇ ਸੀ ਹਰਨ ਦੀ ਰੂਪ ਵਿੱਚ, ਉਹਨਾਂ ਨੂੰ ਸਰਾਪ ਮਿਲਿਆ ਹੋਇਆ ਸੀ ਕੋਈ, ਤਾਂ ਉਹ ਹਰਨ ਬਣੇ ਹੋਏ ਸੀ ਤੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਗੋਡੀ ਲਾ ਕੇ ਤੀਰ ਛੱਡਿਆ ਸੀ ਤੇ ਇੱਕੋ ਤੀਰ 'ਚ ਉਹਨਾਂ ਦਾ ਮਤਲਬ ਉਹ ਕਰਤਾ ਸੀ। ਚੰਗਾ ਚੰਗਾ। ਤੇ ਉਹ ਹਰਨਸਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਜਿੰਨਾ ਚਿਰ ਤੁਸੀਂ ਉਸ ਹਰਨਸਰ ਤੇ ਮੱਥਾ ਨਹੀਂ ਟੇਕੋਗੇ, ਵਾਹਿਗੁਰੂ, ਤੁਹਾਡੀ ਮੱਸਿਆ ਬਿਲਕੁਲ ਨਹੀਂ ਲੱਗੂਗੀ। ਵੀਡੀਓ ਲੰਬੀ ਹੋ ਜੂ, ਮੈਂ ਤੁਹਾਨੂੰ ਹਰਨਸਰ ਤੇ ਜਾ ਕੇ ਦਿਖਾਉਣੀ ਹੈ ਜੀ, ਮਾੜਾ ਜਿਹਾ ਰਸਤਾ ਦਿਖਾਉਂਗੀ। ਆ ਦੇਖੋ ਜੀ, ਇਹ ਮੈਂ ਥੋੜੀ ਜਿਹੀ ਵੀਡੀਓ ਨਾ ਪੋਜ਼ ਕਰਤੀ ਸੀ, ਤਾਂ ਕਰਕੇ ਵੀ ਵੀਡੀਓ ਲੰਬੀ ਵਾਲੀ ਬਣ ਜੂ। ਇਹ ਜਿਹੜਾ ਹਰਨਸਰ ਹੈ, ਇਹ ਬਿਲਕੁਲ ਮਤਲਬ ਗੁਰੂ ਘਰ ਦੇ ਮਤਲਬ ਪਿਛਲੇ ਪਾਸੇ ਹੈ, ਖੇਤਾਂ 'ਚ ਹੈ, ਜਿੱਥੇ ਕਿ ਹਰਨ ਦਾ ਸ਼ਿਕਾਰ ਕੀਤਾ ਸੀ ਗੁਰੂ ਦਸਵੇਂ ਪਾਤਸ਼ਾਹ ਨੇ। ਪਰ ਜੇ ਇੱਥੇ ਤੁਸੀਂ ਮੱਸਿਆ ਤੇ ਆਏ ਨਾ ਮੱਥਾ ਟੇਕ ਕੇ ਗਏ, ਤੁਹਾਡੀ ਮੱਸਿਆ ਨਹੀਂ ਲੱਗੂਗੀ। ਤੇ ਜ਼ਰੂਰੀ ਹੈ, ਕਿਉਂਕਿ ਹਰਨ ਨੇ ਕਿਹਾ ਸੀ ਨਾ ਵੀ ਤੁਸੀਂ ਵੀ ਸਾਨੂੰ ਇੰਨੀ, ਬਾਬਾ ਜੀ ਵੀ ਅਸੀਂ ਤਾਂ ਇੱਥੇ ਹੋ ਗਏ ਤੇ ਸਾਨੂੰ ਕੌਣ ਯਾਦ ਕਰੂ। ਉਹ ਕਹਿੰਦਾ ਵੀ ਬਾਬੇ ਦਸਵੇਂ ਪਾਤਸ਼ਾਹ ਜੀ ਕਹਿੰਦੇ ਵੀ ਜਿੰਨਾ ਚਿਰ ਤੁਹਾਡੇ ਇੱਥੇ ਨਹੀਂ ਕੋਈ ਆ ਕੇ ਮੱਥਾ ਟੇਕੂ ਤੁਹਾਡੀ ਸਮਾਧ ਤੇ, ਤੇ ਵੀ ਉਹਦੀ ਮੱਸਿਆ ਨਹੀਂ ਲੱਗੂਗੀ। ਇਹ ਦਸਵੇਂ ਪਾਤਸ਼ਾਹ ਜੀ ਦੇ ਬੋਲ ਹੈ, ਇੱਥੋਂ ਦਾ ਇਤਿਹਾਸ ਹੈ ਗੁਰੂ ਘਰ ਦਾ ਵੀ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ, ਪਰ ਇਹ ਰਾਹ ਗੁਰੂ ਘਰ ਤੋਂ ਪਿਛਲੇ ਪਾਸੇ ਜਾਂਦਾ ਜੀ। ਪਰ ਜਿਹੜੇ ਜਾਣੀ ਕਿ ਇੱਥੋਂ ਦੀ ਆਹ ਜਿਹੜੀ ਪਹੀ ਹੈ, ਇਹ ਇੱਥੋਂ ਦੇ ਜਿਹੜੇ ਮਤਲਬ ਜਿਨ੍ਹਾਂ ਦਾ ਵਾਹਣ ਆ, ਉਹਨਾਂ ਨੇ ਸਹਿਮਤੀ ਨਾਲ ਇਹ ਪਹੀ ਦਿੱਤੀ ਹੈ ਇਸ ਨੂੰ ਵੀ ਗੁਰੂ ਘਰ ਵਾਸਤੇ। ਆ ਦੇਖੋ ਜੀ, ਪਰੀ ਵੀ ਮੇਰੇ ਨਾਲ ਵੀਡੀਓ ਬਣਾ ਰਹੀ ਹੈ। ਰਾਜੂ ਦੇ ਗੋਦੀ ਨਹੀਂ ਚੜ੍ਹਦੀ, ਮੇਰੇ ਗੋਦੀ ਚੜ੍ਹੀ ਫਿਰਦੀ ਹੈ। ਇਤਿਹਾਸਕ ਗੁਰੂ ਘਰ ਹੈ ਜੀ, ਗੁਰੂ ਦਸਵੇਂ ਪਾਤਸ਼ਾਹ ਜੀ ਆਏ ਹੋਏ ਆ। ਤੁਹਾਡੇ ਕਹਿਣ ਤੇ ਮੈਂ ਵੀਡੀਓ ਬਣਾ ਕੇ ਪਾਈ ਆ। ਇਹ ਜ਼ਿਲ੍ਹਾ ਮਾਨਸਾ 'ਚ ਪੈਂਦਾ ਜੀ, ਪਿੰਡ ਦਲੀਏ ਵਾਲਾ ਵੀ ਕਹਿੰਦੇ ਜੀ ਇਹਨੂੰ, ਤੇ ਇਹਨੂੰ ਮਠਿਆਈ ਸਰ ਵੀ ਕਹਿੰਦੇ ਆ। ਮਠਿਆਈ ਸਰ ਇਹ ਗੁਰੂ ਘਰ ਦੇ ਨਾਮ ਤੇ ਹੋਇਆ ਜੀ ਮਸ਼ਹੂਰ, ਵੀ ਗੁਰੂ ਘਰ ਦਾ ਨਾਮ ਹੀ ਮਠਿਆਈ ਸਰ ਗੁਰੂ ਘਰ ਹੈ, ਕਿਉਂਕਿ ਇੱਥੋਂ ਮਠਿਆਈ ਝਾੜੀ ਗਈ ਸੀ।
ਆਹ ਲੋਕਾਂ ਦਾ ਅੰਧ ਵਿਸ਼ਵਾਸ ਹੈ ਜੀ ਵੀ ਜਿਹੜੇ ਆ ਘਰ ਪਾ ਜਾਂਦੇ ਆ ਨਾ ਇੱਥੇ ਤੇ ਕਹਿੰਦੇ ਵੀ ਅਸੀਂ ਉਨੀ ਮੰਜ਼ਲੀ ਕੋਠੀ ਪੈ ਜੂ, ਇੱਥੇ ਐਸਾ ਕੁਛ ਨਹੀਂ ਹੈਗਾ। ਪਹਿਲਾਂ ਇੱਥੇ ਲੋਕ ਮਿੱਟੀ ਕੱਢਣ ਲੱਗ ਗਏ ਸੀ ਉਰੇ, ਉਹ ਵੀ ਬਾਬਿਆਂ ਨੇ ਪਾਣੀ ਪਾਉਣਾ ਬੰਦ ਕਰਾਤਾ, ਕਿਉਂਕਿ ਗੁਰੂ ਘਰ ਦੇ ਵਿੱਚ ਤਾਂ ਕਦੇ ਲਿਖੇ ਹੀ ਨਹੀਂ ਮਿੱਟੀਆਂ ਕੱਢਣੀਆਂ। ਆਹ ਲੋਕਾਂ ਦੇ ਅੰਧ ਵਿਸ਼ਵਾਸ ਆ ਵੀ ਸਾਡੀਆਂ ਚਾਰ ਕੋਠੀਆਂ ਪੈ ਜਾਣ। ਚਾਰ ਕੋਠੀਆਂ ਇਹ ਨਹੀਂ ਪੈਂਦੀਆਂ ਜੀ, ਮਿਹਨਤ ਕਰਨੀ ਪੈਂਦੀ ਆ, ਮਿਹਨਤ ਕਰਕੇ ਪੈਂਦੀਆਂ। ਜੇ ਚਾਰ ਇੱਟਾਂ ਧਰ ਕੇ ਆਪਾਂ ਕੋਠੀਆਂ ਬਣਾ ਲਈਏ ਤਾਂ ਬਹੁਤ ਸੌਖੀਆਂ ਪੈ ਜਾਣ। ਮਿਹਨਤ ਸਫਲਤਾ ਦੀ ਕੁੰਜੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ। ਆਹ ਦੇਖੋ ਜੀ, ਇਹ ਉਹ ਹਰਨ ਸਾਰਾ, ਇਹ ਉਹ ਪੁਰਾਣਾ ਪਿੱਪਲ ਆ ਜਿੱਥੇ ਹਰਨ ਦਾ ਉਹਨਾਂ ਨੇ ਜੂਨੀ ਚੋਂ ਕੱਟਿਆ ਸੀ। ਹਰਨ ਇੱਥੇ ਰਹਿੰਦਾ ਸੀ, ਉਹਨੇ ਭਗਤੀ ਕੀਤੀ ਸੀ, ਦਸਵੇਂ ਪਾਤਸ਼ਾਹ ਆਏ ਸੀ। ਆ ਉਹਨਾਂ ਦੀ ਯਾਦ 'ਚ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਹੈ ਤੇ ਇੱਕ ਛੋਟੀ ਜਿਹੀ ਜਗ੍ਹਾ ਬਣਾਈ ਗਈ ਹੈ ਤੇ ਲੋਕ ਇੱਥੇ ਆਉਂਦੇ ਆ ਤੇ ਮੱਸਿਆ ਲੱਗਦੀ ਫੇਰ ਹੈ ਜੀ ਇੱਥੇ ਜਿਹੜਾ ਬੰਦਾ ਮੱਥਾ ਟੇਕ ਕੇ ਜਾਂਦਾ, ਕਿਉਂਕਿ ਇਹ ਗੁਰੂ ਦਸਵੇਂ ਪਾਤਸ਼ਾਹ ਦੇ ਬਾਕ ਹੈ ਵੀ ਇੱਥੇ ਹਰਨ ਦੀ ਸਵਾਹ ਦਾ ਤੇ ਤੁਹਾਨੂੰ ਆਉਣਾ ਹੀ ਪੈਣਾ। ਉਹ ਹਰਨ ਨਹੀਂ ਸੀ, ਉਹ ਇੱਕ ਸਿੱਖ ਸੀਗਾ, ਕਿਸੇ ਕਾਰਨ ਉਹਨਾਂ ਨੂੰ ਮਤਲਬ ਸਰਾਪ ਮਿਲਿਆ ਹੋਇਆ ਸੀਗਾ। ਲੈ ਪਰੀ ਆਪਾਂ ਮੱਥਾ ਟੇਕ ਲਈਏ ਬੇਟੇ, ਤੁਸੀਂ ਵੀ ਟੇਕੋ, ਚਲੋ ਮੱਥਾ ਟੇਕ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ ਹੀ ਆਸਰਾ, ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਦੇਖੋ ਜੀ, ਬਾਬਾ ਦੀਪ ਸਿੰਘ ਜੀ ਦੀ ਫੋਟੋ ਸ਼ਾਇਦ ਤੁਹਾਨੂੰ ਦਿਖ ਰਹੀ ਹੋਣੀ ਆ, ਇੱਥੇ ਲਾਈ ਹੋਈ ਹੈ, ਬਾਬੇ ਦਸਵੇਂ ਪਾਤਸ਼ਾਹ ਦੀ ਵੀ ਲਾਈ ਹੋਈ ਹੈ। ਇਹ ਸੀ ਜੀ ਸਾਡੇ ਮਠਿਆਈ ਸਰ ਦਾ ਇਤਿਹਾਸ ਵੀ ਜਾਣੀ ਕਿ ਜਿੰਨਾ ਕੁ ਮੈਨੂੰ ਪਤਾ ਮੈਂ ਦੱਸਤਾ। ਤੇ ਕਿਉਂਕਿ ਅਸੀਂ ਛੋਟੇ ਹੁੰਦੇ ਇੱਥੇ ਹੀ ਖੇਡੇ ਆ, ਇੱਥੇ ਹੀ ਪਲੇ ਆ। ਇਹ ਗੁਰੂ ਘਰ ਦੀ ਮੰਮੀ ਮੇਰੇ ਹੈ ਨਹੀਂ ਸੀ, ਜਿਹੜੇ ਮਾਤਾ ਤੁਹਾਨੂੰ ਮੈਂ ਦਿਖਾਈ ਸੀ, ਇਹਨਾਂ ਨੇ ਮੈਨੂੰ ਪਾਲਿਆ ਬਚਪਨ 'ਚ ਵੀ ਸਾਰਾ ਕੁਛ ਮੇਰਾ ਇਹ ਦੇਖਦੇ ਕਰਦੇ ਸੀ। ਇੱਥੇ ਜੋਤ ਲੱਗਦੀ ਹੈ ਜੀ। ਵਾਹਿਗੁਰੂ ਜੀ ਪਾਤਸ਼ਾਹ। ਸੋ ਇਹ ਸੀ ਜੀ ਮਠਿਆਈ ਸਰ ਦਾ ਇਤਿਹਾਸ। ਮਠਿਆਈ ਸਰ ਬਾਰੇ ਜਿੰਨੀ ਨੌਲੇਜ ਦਿੱਤੀ ਆ ਤੁਹਾਨੂੰ ਵੀ ਇੱਥੇ ਕਿਹੜੀ ਜਗ੍ਹਾ 'ਤੇ ਤੁਸੀਂ ਮੱਥਾ ਟੇਕਣਾ ਹੈ। ਉਹ ਸੌਰੀ, ਤੁਹਾਨੂੰ ਇੱਕ ਮੈਂ ਵੱਡਾ ਤਲਾਅ ਦਿਖਾਉਣਾ ਭੁੱਲ ਗਈ। ਵੱਡਾ ਤਲਾਅ ਨਾ ਜਿੱਥੇ ਆਪਾਂ ਵੱਡੇ ਦਰਬਾਰ ਸਾਹਿਬ 'ਤੇ ਮੱਥਾ ਟੇਕਿਆ, ਉੱਥੇ ਆ ਜਾਂਦਾ ਜੀ ਵੱਡਾ ਤਲਾਅ। ਚੱਲ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਜਾ ਕੇ, ਫਿਰ ਤੁਸੀਂ ਕਹੋਗੇ ਸਾਨੂੰ ਉਹ ਨਹੀਂ ਦਿਖਾਇਆ।
ਇਹ ਦਾਨੀ ਪੁਰਸ਼ਾਂ ਨੇ ਜਿਹੜਾ ਭਾਈ ਦਾਨ ਸ਼ਰਧਾ ਦੇ ਨਾਲ ਸੰਗਤਾਂ ਆਉਂਦੀਆਂ, ਸ਼ਰਧਾ ਦੇ ਨਾਲ ਦਾਨ ਪੁੰਨ ਕਰਦੀਆਂ ਹਨ, ਇੱਥੇ ਪਹੁੰਚਦੀਆਂ ਹਨ।
ਇਹ ਹੈ ਜੀ ਵੱਡਾ ਤਲਾਅ। ਇਹ ਉਹ ਤਲਾਅ ਹੈ ਜਿੱਥੇ 12 ਮੱਸਿਆ ਨਹਾ ਕੇ ਵੀ ਬੇਟਾ ਹੁੰਦਾ ਦੀਪੂ ਹੋਇਆ। ਦੀਪੂ ਦਾ ਜਨਮ ਇਸ ਗੁਰੂ ਘਰੋਂ ਹੋਇਆ, ਇੱਥੇ ਅਰਦਾਸ ਕੀਤੀ ਗਈ ਸੀ।
ਚੜ੍ਹਦੀ ਕਲਾ ਦਾ ਧਾਮ ਹੈ, ਕਿਉਂ ਸ਼ਕਤੀ ਦਾ ਧਾਮ ਹੈ ਇਹ ਮਠਿਆਈ ਸਰ ਗੁਰਦੁਆਰਾ ਸਾਹਿਬ ਮਠਿਆਈ ਸਰ ਸ਼ਕਤੀ ਦਾ ਧਾਮ ਹੈ।
ਇਹ ਦੇਖੋ ਜੀ ਮਠਿਆਈ ਸਰ, ਇੱਥੇ ਮੱਸਿਆ ਭਰਦੀ ਹੈ। ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ।
ਸਿੱਖਰਾਂ ਤੋਂ ਮਠਿਆਈਆਂ ਝਾੜੀਆਂ ਜਾਂਦੀਆਂ,
ਮੇਰਾ ਰੋਗ ਵੀ ਇੱਥੋਂ ਟੁੱਟਿਆ ਜੀ, ਬੇਟਾ ਵੀ ਇੱਥੋਂ ਹੋਇਆ।
ਸਿੱਖੀ ਪਰਖ ਗਈ ਹੈ ਇੱਥੇ, ਤਿੰਨ ਪ੍ਰਕਾਰ ਦੀ ਸਿੱਖੀ ਇੱਥੋਂ ਤਿਆਰ ਹੋਈ ਹੈ ਭਾਈ।
ਮਹਾਰਾਜ ਨੇ ਬਾਂਹ ਫੜ ਰੱਖੀ ਆਪਣੀ। ਜਿਵੇਂ ਇੱਥੇ ਆਪਾਂ ਪੰਜ ਮੱਸਿਆ ਨਹਾਤੇ ਸੀ ਰੋਗ ਟੁੱਟਣ ਵੇਲੇ, ਤੇ ਦੀਪੂ ਦੇ ਜਨਮ ਵੇਲੇ ਮੈਂ ਨਹਾਤੀ ਸੀ ਤੇ 12 ਮੱਸਿਆ, ਪਰ ਦੀਪੂ 11ਵੀਂ ਮੱਸਿਆ ਹੋ ਗਿਆ ਸੀ, ਫਿਰ ਵੀ ਇੱਕ ਮੱਸਿਆ ਮੇਰੀ ਰਹਿੰਦੀ ਸੀਗੀ।
ਗੁਰੂ ਮਹਾਰਾਜ ਨੇ ਇੱਥੇ ਸਿੱਖਾਂ ਦੀ ਪਰਖ ਕਰੀ ਹੈ,
ਸੋ ਇਹ ਸੀ ਇਤਿਹਾਸ ਜੀ ਮਠਿਆਈ ਸਰ ਦਾ।
ਇਸ ਜਗ੍ਹਾ ਤੇ ਪਰਖ ਕਰੀ ਹੈ ਸਿੰਘਾਂ ਦੀ, ਸਿੱਖੀ ਤਿੰਨ ਪ੍ਰਕਾਰ ਦੀ ਤਿਆਰ ਕੀਤੀ ਹੈ ਇੱਥੇ।
ਤੁਸੀਂ ਕਹਿੰਦੇ ਸੀ ਮਠਿਆਈ ਸਰ ਕਿੱਥੇ, ਅੱਜ ਆਪਾਂ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਪਾਤੀ।
ਸੋ ਕੋਈ ਵੀਡੀਓ ਬਣਾਉਣ 'ਚ ਭੁੱਲ ਚੁੱਕ ਹੋਈ ਹੋਵੇ, ਵੱਧ ਘੱਟ ਬੋਲਿਆ ਗਿਆ ਹੋਵੇ, ਕਈ ਵਾਰੀ ਬੰਦਾ ਭੁੱਲ ਜਾਂਦਾ ਜੀ, ਤਾਂ ਉਹਦੇ ਲਈ ਸੌਰੀ ਚਾਹੁੰਦੇ ਆ, ਮਾਫੀ ਚਾਹੁੰਦੇ ਆ ਤੇ ਕੋਸ਼ਿਸ਼ ਅਸੀਂ ਉਹਨੂੰ ਗੁਰੂ ਘਰ ਦਿਖਾਉਣੇ ਆ। ਜੇ ਕੋਈ ਵੀ ਗਲਤੀ ਹੋਈ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮੈਨੂੰ ਮਾਫ ਕਰਨਾ ਆਪਣੀ ਬੱਚੀ ਸਮਝ ਕੇ, ਕਿਉਂਕਿ ਇਹ ਗੁਰੂ ਘਰ ਤੇ ਤਾਂ ਅਸੀਂ ਪਲੇ ਆ ਜੀ, ਇੱਥੋਂ ਪਲੇ ਵੱਡੇ ਆ, ਇੱਥੋਂ ਅਸੀਂ ਬਾਣੀ ਸਿੱਖੀ ਆ। ਇੱਥੇ ਵੱਡੇ ਬਾਬੇ ਜਿਹੜੇ ਕੁਲਵੰਤ ਸੀ, ਸ਼ਾਇਦ ਕੁਲਵੰਤ ਸਿੰਘ ਦਾ ਨਾਮ, ਜਿਹੜੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਉਹਨਾਂ ਤੋਂ ਅਸੀਂ ਗੁਰਬਾਣੀ ਸਿੱਖੀ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ, ਗੁਰੂ ਘਰ ਮਿਠਿਆਈਸਰ ਵਾਲੇ ਬਾਬਾ ਜੀ, ਦਸਵੇਂ ਪਾਤਸ਼ਾਹ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।